निकली है राधा वृंदावन निकली है राधा, दोनों बंधे हुए हैं, दोनों सजे हुए हैं। श्री वृंदावन बिहारी दोनों सजे हुए हैं। श्री वृंदावन बिहारी फूलों में सज रहे हैं। श्री वृंदावन बिहारी
फूलों में सज रहे हैं। श्री वृंदावन बिहारी
फूलों में सज रहे हैं।
अरे।
श्री वृंदावन बिहारी
फूलों में सज रहे हैं। श्री वृंदावन बिहारी।
ਜੈ ਰਾਧੇ ਰਾਧੇ, ਜੈ ਰਾਧੇ ਰਾਧੇ, ਜੈ ਰਾਧੇ ਰਾਧੇ।
ਹਾਂਜੀ ਕਪੂਰ ਸਾਹਿਬ, ਦੱਸ ਦਿਓ ਜੀ, ਜੋ ਅੱਜ ਭਗਵਾਨ ਜਗਨਨਾਥ ਜੀ ਦੀ ਰਥ ਯਾਤਰਾ ਸ਼ਹਿਰ ਧਾਰੀਵਾਲ ਚ ਨਿਕਲੀ ਆ, ਬੜਾ ਇੱਕ ਅਲੌਕਿਕ ਮਾਹੌਲ ਇੱਕ ਬਣਿਆ ਹੋਇਆ ਸੀਗਾ। ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੈ ਜੈ ਜਗਨਨਾਥ। ਦੇਖੋ ਜੀ, ਇਹ ਸੈਕੰਡ ਟਾਈਮ ਹਰੀਨਾਮ ਪ੍ਰਚਾਰ ਸੰਘ ਧਾਰੀਵਾਲ ਤੇ ਗੁਰਦਾਸਪੁਰ ਵਾਲਿਆਂ ਨੇ ਮਿਲ ਕੇ ਇੱਕ ਛੋਟੀ ਜਿਹੀ ਰਥ ਯਾਤਰਾ ਦੇ ਤੌਰ ਤੇ ਇੱਕ ਪਾਲਕੀ ਯਾਤਰਾ ਕੱਢੀ ਹੈ, ਕਿਉਂਕਿ ਹਰ ਸਾਲ ਜਗਨਨਾਥਪੁਰੀ ਦੇ ਵਿੱਚ ਰਥ ਯਾਤਰਾ ਕੱਢੀ ਜਾਂਦੀ ਹੈ ਜਗਨਨਾਥ, ਬਲਦੇਵ ਤੇ ਸੁਭੱਦਰਾ ਮਹਾਰਾਣੀ ਜੀ ਦੇ। ਉਹਦੇ ਉਪਲਕਸ਼ ਦੇ ਵਿੱਚ ਹੀ ਸੈਕੰਡ ਟਾਈਮ ਹਰੀਨਾਮ ਪ੍ਰਚਾਰ ਸੰਘ ਧਾਰੀਵਾਲ ਤੇ ਗੁਰਦਾਸਪੁਰ ਵਾਲਿਆਂ ਨੇ ਇਹ ਸੈਕੰਡ ਟਾਈਮ ਧਾਰੀਵਾਲ ਦੇ ਵਿੱਚ ਇਹ ਉਪਰਾਲਾ ਕੀਤਾ ਹੈ। ਇਹ ਸਾਰਾ ਉਪਰਾਲਾ ਜਿਹੜਾ ਕ੍ਰਿਸ਼ਨ ਕੇਸ਼ਵ ਦਾਸ ਪ੍ਰਭੂ ਸਾਡੇ ਜੋ ਕੈਨੇਡਾ ਦੇ ਵਿੱਚ ਬੈਠੇ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਚੱਲ ਰਿਹਾ ਹੈ ਸਾਰਾ। ਇਹ ਉਹਨਾਂ ਦੇ ਜੋ ਨਿਯਮ ਪਾਲਨ ਜੋ ਦੱਸ ਰਹੇ ਨੇ, ਸਾਰਾ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਚੱਲ ਰਿਹਾ ਹੈ। ਦੇਖੋ, ਜਗਨਨਾਥ ਜੀ ਹਮੇਸ਼ਾ ਸਾਰੇ ਭਗਤਾਂ ਨੂੰ ਦਰਸ਼ਨ ਦੇਣ ਵਾਸਤੇ ਖੁਦ ਬਾਹਰ ਆਉਂਦੇ ਨੇ। ਜਿਹੜੇ ਭਗਤ ਜਗਨਨਾਥਪੁਰੀ ਨਹੀਂ ਜਾ ਸਕਦੇ, ਦਰਸ਼ਨ ਨਹੀਂ ਕਰ ਸਕਦੇ, ਮੰਦਿਰ ਤੋਂ ਵਿੱਚ ਨਹੀਂ ਜਾਣ ਦਾ ਮਤਲਬ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਦਾ, ਤੇ ਜਗਨਨਾਥ ਜੀ ਦੇਖੋ ਇੰਨੇ ਕਿਰਪਾਲੂ ਨੇ ਕਿ ਬਾਹਰ ਆ ਕੇ ਆਪਣੇ ਭਗਤਾਂ ਨੂੰ ਆਲਿੰਗਨ ਕਰਨੇ। ਦੇਖੋ, ਜਗਨਨਾਥ ਜੀ ਦੀਆਂ ਬਾਹਾਂ ਇਸ ਤਰ੍ਹਾਂ ਖੜੀਆਂ ਨੇ, ਆਪਣੇ ਆਲਿੰਗਨ ਕਰਨ ਵਾਸਤੇ ਆਪਣੇ ਭਗਤਾਂ ਨੂੰ ਮਤਲਬ ਕਿ ਹਰ ਟਾਈਮ ਬੈਠੇ ਨੇ। ਉਹ ਤੇ ਹਮੇਸ਼ਾ ਕਹਿ ਰਹੇ ਨੇ ਕਿ ਮੇਰੇ ਕੋਲ ਆਓ, ਮੇਰੇ ਮਤਲਬ ਕਿ ਆਲਿੰਗਨ ਕਰੋ, ਮੇਰੇ ਚਰਨਾਂ ਨਾਲ ਲੱਗੋ। ਹਾਂਜੀ, ਬਸ ਇਹ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਇਹੀ ਕਹਾਂਗਾ।
ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਸੰਗਤ ਦੀ ਹਾਜ਼ਰੀ ਵੀ ਰਹੀ ਹੈ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਸਰ ਦੇਖੋ, ਅਸੀਂ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਇਨਵੀਟੇਸ਼ਨ ਨਹੀਂ ਦਿੱਤੇ, ਲੇਕਿਨ ਇਹ ਭਗਤਾਂ ਦਾ ਪਿਆਰ ਹੈ, ਲੋਕਾਂ ਦਾ ਪਿਆਰ ਹੈ ਕਿ ਉਹ ਜਦੋਂ ਜਗਨਨਾਥ ਜੀ ਦੀ ਯਾਤਰਾ ਨਿਕਲਦੀ ਹੈ, ਉਹ ਆਪਣੇ ਆਪ ਰਲਦੇ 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 ਐਡਾ ਵੱਡਾ ਇਕੱਠ ਹਰ ਵਾਰੀ ਹੋ ਜਾਂਦਾ ਹੈ। ਪਿਛਲੀ ਵਾਰ ਤੋਂ ਵੀ ਜ਼ਿਆਦਾ ਇਸ ਵਾਰ ਇਕੱਠ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਕ੍ਰਿਸ਼ਨ ਕੇਸ਼ਵ ਦਾਸ ਪ੍ਰਭੂ ਜਦੋਂ ਇੱਧਰ ਆਉਣਗੇ ਤੇ ਅਗਲੀ ਵਾਰ ਅਸੀਂ ਇਹਨੂੰ ਰਥ ਯਾਤਰਾ ਦੇ ਰੂਪ ਦੇ ਵਿੱਚ ਮਨਾਵਾਂਗੇ। ਇੱਕ ਛੋਟਾ ਜਿਹਾ ਰਥ ਤਿਆਰ ਕਰਕੇ ਪੂਰੇ ਸ਼ਹਿਰ ਦੇ ਵਿੱਚ ਅਸੀਂ ਰਥ ਯਾਤਰਾ ਕੱਢਾਂਗੇ। ਤੇ ਇਹ ਭਗਤਾਂ ਦਾ ਪਿਆਰ ਜਿੰਨਾ ਕੁ ਹੈ, ਅਸੀਂ ਚਾਹਾਂਗੇ ਕਿ ਇਹ ਸਾਰੇ ਭਗਤ ਰਲ ਮਿਲ ਕੇ ਹੋਰ ਵੀ ਜ਼ਿਆਦਾ ਗਿਣਤੀ ਦੇ ਵਿੱਚ ਆਉਣ ਤੇ ਇਸ ਜਗਨਨਾਥ ਯਾਤਰਾ ਨੂੰ ਹੋਰ ਵੀ ਵੱਡੀ ਤਰ੍ਹਾਂ ਮਨਾਇਆ ਜਾਵੇ। ਔਰ ਇੰਨਾ ਹੀ ਕਹਿੰਦੇ ਹੋਏ ਮੈਂ ਕਹਾਂਗਾ, ਜੈ ਜੈ ਜਗਨਨਾਥ।
ਜੈ ਜਗਨਨਾਥ।